ਪਿੰਡੂ ਵਿਕਾਸ ਦੇ ਪੰਚਾਇਤ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਦਫ਼ਤਰ ਬੀਡੀਪੀਓ ਖੰਨਾ ਦੀ ਨਵੀਂ ਬਣੀ ਇਮਾਰਤ ਦਾ ਉਦਘਾਟਨ ਕੈਬਨਟ ਮੰਤਰੀ ਸੌਂਦ ਨੇ ਬਲਾਕ ਖੰਨਾ ਦੇ ਪਿੰਡਾਂ ਦੀਆਂ ਵੱਖ-ਵੱਖ ਪੰਚਾਇਤਾਂ ਨੂੰ ਵਿਕਾਸ ਕਾਰਜਾਂ ਲਈ 3 ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਇਸ ਮੌਕੇ ਸادات ਤਰਨਪ੍ਰੀਤ ਸਿੰਘ ਸੌਂਦ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਆਉਣ ਵਾਲੀਆਂ ਨਗਰ ਕੌਂਸਲ ਦੀਆਂ ਚੋਣਾਂ ਵਿੱਚ ਇੱਕ ਵਾਰ ਆਮ ਆਦਮੀ ਪਾਰਟੀ ਦੀ ਨਗਰ ਕੌਂਸਲ ਤੇ ਕਬਜ਼ਾ ਕਰਾ ਦਿਓ ਫਿਰ ਖੰਨਾ ਸ਼ਹਿਰ ਨੂੰ ਪੰਜਾਬ ਦਾ ਨੰਬਰ 1 ਦਾ ਖੰਨਾ ਸ਼ਹਿਰ ਬਣਾ ਦੇਾਂਗਾ ਇਹ ਮੇਰਾ ਤੁਹਾਡੇ ਨਾਲ ਵਾਦਾ ਹੈ ਪਾਰਟੀ ਦੇ ਵਰਕਰ ਸਹਿਬਾਨ ਸਰਪੰਚ ਸਹਿਬ ਦੇ ਵਰਕਰ ਸਜੀਆਂ ਕਬੀਨਾ ਬਾਵਾ ਜਿੰਨੇ ਵੀ ਬੀਡੀਪੀਓ ਸਾਹਿਬ ਸਰਦਾਰ ਪਿਆ ਸਾਡੇ ਸ਼ਹਿਰ ਦੇ ਵਿੱਚੋਂ ਆਏ ਹੋਏ ਸਾਡੇ ਆਮ ਆਦਮੀ ਪੰਚਾਇਤ ਗਾਜੀਪੁਰ ਗਲੀਆਂ ਵਾਲੀਆਂ ਦੀ ਗਰਾਹ ਉਹ ਭਾਵੇਂ ਨਾ ਬੜਾ ਉਹ ਨਾ ਬੜਾ ਗ੍ਰਾਮ ਪਚੇਤ ਗਾਜੀਪੁਰ 1 ਲੱਖ ਦੀ ਗ੍ਰਾਡ ਗਲੀਆਂ ਨਾਲੀਆਂ ਲਈ ਜੀ ਸਾਡੇ ਆਜੋ ਜੀ 1 ਲੱਖ ਰੁਪਏ ਸਾਡੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੰਜਾਬ ਦੇ ਅੰਦਰ ਜਿਹੜੀਆਂ 90% ਤੋਂ ਉੱਤੇ ਦੀਆਂ ਪੰਚਾਇਤਾਂ ਨੇ ਇਹ ਉਹ ਚੁਣੀਆਂ ਗਈਆਂ ਜਿਹੜੀਆਂ ਆਮ ਆਦਮੀ ਪਾਰਟੀ ਦੀ ਸੋਚ ਦੇ ਨਾਲ ਆਮ ਆਦਮੀ ਪਾਰਟੀ ਦੀ ਜਿਹੜੀ ਇੱਕ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੀ ਜਿਹੜੀ ਸੋਚ ਨੂੰ ਪਿਆਰ ਕਰਦੀਆਂ ਨੇ ਉਹ ਪੰਚਾਇਤਾਂ ਚੁਣੀਆਂ ਗਈਆਂ ਨੇ ਔਰ ਜਿਹੜੇ ਜ਼ਿਆਦਾਤਰ ਸਰਪੰਚ ਪੰਚ ਚੁਣ ਕੇ ਆਏ ਨੇ ਉਹਨਾਂ ਚ ਜ਼ਿਆਦਾਤਰ ਜੇ ਦੇਖਿਆ ਜਾਵੇ ਯੁਵਾ ਵਰਗ ਯੁਵਾ ਵਰਗ ਨੂੰ ਇਸ ਵਾਰ ਏਡਾ ਵੱਡਾ ਮੌਕਾ ਮਿਲਿਆ ਕਿ ਜਿਹੜੇ ਸਰਪੰਚ ਚੁਣ ਕੇ ਆਏ ਨੇ ਕਿਸੇ ਦੀ ਉਮਰ 23 ਸਾਲ 25 ਸਾਲ ਔਰ ਬੜੀ ਇੱਕ ਖੁਸ਼ੀ ਦੀ ਗੱਲ ਹੈ ਕਿ 70% ਟੋਟਲ ਸਰਪੰਚਾਂ ਚੋਂ ਜਿਹੜੇ ਜਿੱਤ ਕੇ ਆਏ ਨੇ ਉਹਨਾਂ ਦੀ ਉਮਰ 25 ਸਾਲ ਤੋਂ ਲੈ ਕੇ 40 ਸਾਲ ਦੇ ਵਿੱਚ ਵਿੱਚ ਹੈ ਸੋ ਉਹ ਜਿਹੜੇ ਸਰਪੰਚ ਇਹਨਾਂ ਉਮਰਾਂ ਦੇ ਵਿੱਚ ਜਿੱਤ ਕੇ ਆਏ ਨੇ ਉਹ ਉਹਨਾਂ ਨੇ ਆਪਣੇ ਪਿੰਡਾਂ ਦੇ ਵਿਕਾਸ ਕਾਰਜ ਚ ਬਹੁਤ ਕਰਨਾ ਹੈ ਸੋ ਅੱਜ ਉਸ ਘੜੀ ਨੂੰ ਹੋਰ ਮਜ਼ਬੂਤ ਕਰਨ ਲਈ ਅੱਜ ਅਸੀਂ ਖੰਨੇ ਦੇ ਵਿੱਚ 3 ਕਰੋੜ ਰੁਪਏ ਦੇ ਜਿਹੜੇ ਚੈੱਕ ਨੇ ਉਹ ਪੰਚਾਇਤਾਂ ਨੂੰ ਫੰਡ ਦੇ ਰੂਪ ਦੇ ਵਿੱਚ ਦੇਣ ਜਾਣੇ। ਸੱਚ ਦੀ ਬਿਲਡਿੰਗ ਬਣੀ ਉਹਦੇ ਉੱਪਰ ਕਿੰਨਾ ਖਰਚਾ ਲਗਾਇਆ। ਉਹ ਤਾਂ ਥੋੜੋ ਅਸੀਂ ਕੰਪਲੀਟ ਦੇ ਦੇਾਂਗੇ। ਵੈਸੇ तकरीबन तकरीबन 20 ਲੱਖ ਰੁਪਏ ਦੇ ਕਰੀਬ ਜਾਨੀ ਕਿ ਉਸ ਬਿਲਡਿੰਗ ਦੇ ਉੱਤੇ ਖਰਚਾ ਆਇਆ। ਮਤਲਬ ਸਾਹਿਬੀ ਤੁਸੀਂ ਖੰਨੇ ਦੇ ਵਿੱਚ 6 ਤਰੀਕ ਨੂੰ ਇੱਕ ਕੂੜਾ ਜਿਹੜਾ ਲੰਪ ਲਾ ਰਹੇ ਹੋ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਉਹਦੇ ਬਾਰੇ 'ਚ ਮੈਂ ਤੁਹਾਨੂੰ ਦੱਸ ਰਿਹਾ ਹਾਂ। ਔਰ ਨਾਲੇ ਸਮੇਂ ਚ ਲੋਕੀ ਯਾਦ ਕਰਨਗੇ ਕਿ ਖੰਨੇ ਦੇ ਵਿੱਚ ਅਸੀਂ ਕਿੱਡੇ ਵੱਡੇ ਕਾਰਜ ਕੀਤੇ ਨੇ ਮੈਂ ਖੰਨੇ ਦਾ ਜੰਮਪਾਣਾ ਮੈਂ ਖੰਨੇ ਨੂੰ ਪਿਆਰ ਕਰਦਾ ਹਾਂ ਸੋ ਇਸ ਕਰਕੇ ਖੰਨਾ ਨਾ ਸਿਰਫ ਪੂਰੇ ਪੰਜਾਬ ਦੀ ਪੂਰੇ ਪੰਜਾਬ ਦੇ ਵਿੱਚ ਫਰਸਟ ਪ੍ਰੋਜੈਕਟ ਇਹ ਬਹੁਤ ਵੱਡੀ ਗੱਲ ਹੈ ਕਿ ਪਹਿਲਾ ਪ੍ਰੋਜੈਕਟ ਹੈ ਖੰਨਿਆ ਜਿਹਦੇ ਵਿੱਚ ਅਸੀਂ ਜਣੀ ਕਿ ਜਿਹੜਾ ਹੈ ਡੋਰ ਟੂ ਡੋਰ ਜਿਹੜਾ ਗਾਰਬੇਜ ਕਲੈਕਸ਼ਨ ਦਾ ਇਹ ਜਿਹੜਾ ਅਸੀਂ ਪ੍ਰੋਜੈਕਟ ਹੈ ਜਿਹੜਾ ਇਹਨੂੰ ਚਾਲੂ ਕੀਤਾ ਔਰ ਇਹਦੇ ਵਿੱਚ ਅਸੀਂ ਸੈਗਰੀਗੇਟਡ ਕੂੜਾ ਗੱਲਾ ਕੂੜਾ ਸੁੱਕਾ ਕੂੜਾ ਅਲੱਗ-ਅਲੱਗ ਛੱਕ ਕੇ ਲਿਜਾਣਾ ਹੈ ਔਰ ਉਹਨੂੰ ਅਸੀਂ ਫਿਰ ਹੁਣ ਜਿਵੇਂ ਸ਼ਹਿਰ ਚ ਵੱਖੋ-ਵੱਖੇ ਇਹਨਾਂ ਨੇ ਡੰਪ ਬਣਾ ਰੱਖੇ ਸੀ ਪੁਰਾਣੇ ਸਮਿਆਂ ਦੇ ਵਿੱਚ ਕਦੇ ਕਿਤੇ ਕੂੜੇ ਦਾ ਢੇਰ ਲਾਉਂਦੇ ਸੀ ਕਦੇ ਕਿਤੇ ਲਾਉਂਦੇ ਸੀ ਹੁਣ ਉਹ ਕੂੜੇ ਦਾ ਤੁਹਾਨੂੰ ਕਿਤੇ ਕੁਲਫਾਫਾ ਵੀ ਦੇਖਣ ਨੂੰ ਨਹੀਂ ਮਿਲੂਗਾ ਇਟ ਵਿਲ ਟੇਕ ਅਨਦਰ 3 ਮੰਥਸ ਤਿੰਨ ਚਾਰ ਮਹੀਨੇ ਲੱਗ ਜਾਣਗੇ ਪੂਰੀ ਉਰੋ ਸਫਾਈ ਕਰਦੇ ਹੋਏ ਕਿ ਹਜੇ ਇਨੀਸ਼ੀਅਲ ਸਟੇਜ ਤੇ ਸਟਾਰਟਿੰਗ ਹੈ ਤਿੰਨ ਮਹੀਨੇ ਦੇ ਵਿੱਚ ਵਿੱਚ ਅੱਜ ਤੋਂ ਖੰਨੇ ਦੇ ਵਿੱਚ ਤੁਹਾਨੂੰ ਲਫਾਫਾ ਕੂੜਾ ਕਰਕਟ ਬਿਲਕੁਲ ਨਹੀਂ ਦਿਖਾਈ ਦੇਊਗਾ ਇਹ ਹੁਣ ਜਿਹੜੀ ਦੂਜੀ ਗੱਲ ਆ ਅਸੀਂ ਮੋਨੀਟਰਿੰਗ ਕਰਾਂਗੇ ਜਿਸ ਬੰਦੇ ਨੂੰ ਇਸ ਚੀਜ਼ ਦਾ ਟੈਂਡਰ ਮਿਲਿਆ ਹੈ ਜੇ ਤਾਂ ਉਹ ਬੰਦਾ ਇਮਾਨਦਾਰੀ ਦੇ ਨਾਲ ਨਿਸ਼ਠਾ ਦੇ ਨਾਲ ਕੰਮ ਕਰੂਗਾ ਫੇਰ ਤਾਂ ਮੈਂ ਤੁਹਾਨੂੰ ਇਸ ਗੱਲ ਦਾ ਸ਼ਵਾਸ਼ਨ ਦੰਦਾ ਖੰਨਾ ਵਸੀਆਂ ਨੂੰ ਕਿ ਖੰਨਾ ਸਦਾ ਲਈ ਕੂੜਾ ਮੁਕਤ ਹੋ ਜਾਊਗਾ ਔਰ ਇੱਕ ਲਫਾਫਾ ਵੀ ਉਹ ਕਦੇ ਕੂੜੇ ਦੇ ਰੂਪ ਚ ਨਹੀਂ ਤੁਹਾਨੂੰ ਲੱਭੂਗਾ ਔਰ ਇਹ ਜਿਹੜਾ ਕੂੜਾ ਹੋਊਗਾ ਵੇਸਟ ਹੋਊਗਾ ਇਹਨੂੰ ਡੰਪ ਕਰਨ ਦੀ ਜਰੂਰਤ ਨਹੀਂ ਇਹ ਸਿੱਧਾ ਸੈਗਰੀਗੇਸ਼ਨ ਸਾਈਟ ਤੇ ਜਾ ਕੇ ਉੱਥੋਂ ਸੈਗਰੀਗੇਟ ਹੋਊਗਾ ਇਹਦੇ ਚੋ ਖਾਦ ਤਿਆਰ ਹੋਊਗੀ ਮੈਨੇਯੂਰ ਤਿਆਰ ਹੋਊਗੀ ਇਸ ਤੋਂ ਬਾਅਦ ਚੋ ਇਹਦੇ ਚੋ ਬਿਜਲੀ ਤਿਆਰ ਹੋਊਗੀ ਔਰ ਇਹ ਜਿਹੜੀਆਂ ਚੀਜ਼ਾਂ ਨੇ ਇਹ ਆਉਣ ਵਾਲੀ ਸਾਡੀ ਜਿਹੜੀ ਹੋਰ ਵੀ ਜਣੇ ਕਿ ਇਹਨੂੰ ਦੇਖ ਕੇ ਲੋਕੀ ਉਲਟਾ ਇਹਦੀ ਕਾਪੀ ਕਰਨਗੇ ਹੋਰ ਵੀ ਮਿਊਨਿਸਪਲ ਕਮੇਟੀਆਂ ਇਹਨੂੰ ਕਾਪੀ ਕਰਨਗੀਆਂ ਸੋ ਇਸ ਕੰਮ ਲਈ ਬਹੁਤ ਸਾਨੂੰ ਜੋਰ ਲਾਣਾ ਪਿਆ ਖੁਦ ਵਿਸ਼ੇਸ਼ ਤੌਰ ਤੇ ਮੈਨੂੰ ਖੁਦ ਜਾ ਕੇ ਕਈ ਡਿਪਾਰਟਮੈਂਟਾਂ ਦੇ ਵਿੱਚੋਂ ਇਹ ਜਾ ਕੇ ਫਾਈਲਾਂ ਕਲੀਅਰ ਕਰਾ ਕੇ ਲੈਣੀਆਂ ਪਈਆਂ ਸੋ ਮੇਰਾ ਸੁਪਨਾ ਸੀ ਕਿ ਮੈਂ ਖੰਨੇ ਨੂੰ ਸਾਫ਼ ਸੁਥਰਾ ਸੋਨਾ ਬਣਾਣਾ ਸੋ ਉਹਦੇ ਲਈ ਮੈਂ ਉਪਰਾਲਾ ਕੀਤਾ ਬਾਕੀ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹਨਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਜਿਨ੍ਹਾਂ ਨੇ ਪਰਪੂਰ ਸਹਿਯੋਗ ਇਸ ਨਵਿਕਲੇ ਕੰਮ ਲਈ ਦਿੱਤਾ ਨਵੇਂ ਉਪਰਾਲੇ ਲਈ ਦਿੱਤਾ ਸੋ ਮੈਂ ਇੱਕ ਵਾਰ ਤੋਂ ਤੁਹਾਡੇ ਮਾਧਿਅਮ ਦੇ ਨਾਲ ਜਿਸ ਕੰਪਨੀ ਨੂੰ ਵੀ ਟੈਂਡਰ ਮਿਲਿਆ ਇਸ ਕੰਪਨੀ ਨੂੰ ਉਹਨੂੰ ਵੀ ਮੈਂ ਹੋਰ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਬਿਲਕੁਲ ਕੋਈ ਗੰਗਾਇਸ਼ ਨਹੀਂ ਛੱਡਣੀ ਤੁਹਾਨੂੰ ਟੈਂਡਰ ਮਿਲਿਆ ਜੀ ਸਾਥ ਕੇ ਤੁਹਾਨੂੰ ਵਧਾਈਆਂ ਪਰ ਇਸ ਕੰਮ ਦੇ ਵਿੱਚ ਜੇ ਹੁਣ ਤੁਸੀਂ ਅਵੇਸਲੇ ਹੋਏ ਜੇ ਤੁਸੀਂ ਕੋਈ ਕਮੀ ਪੇਸ਼ੀ ਛੱਡੀ ਤਾਂ ਅਸੀਂ ਫਿਰ ਜਿਹੜੀ ਬਣਦੀ ਯੋਗ ਕਾਰਵਾਈ ਹੋਊਗੀ ਉਹ ਵੀ ਕਰਾਂਗੇ ਕਿਉਂਕਿ ਅਸੀਂ ਇਹ ਜਿਹੜਾ ਪ੍ਰੋਜੈਕਟ ਹੈ ਇਹਨੂੰ 100% ਕਾਮਯਾਬ ਕਰਨਾ ਹੈ ਔਰ ਖੰਡੇ ਨੂੰ ਸਦਾ ਲਈ ਅਸੀਂ ਕੂੜੇ ਤੋਂ ਮੁਕਤ ਕਰਨਾ ਹੈ ਔਰ ਖੰਨੇ ਨੂੰ ਸਭ ਤੋਂ ਸਾਫ ਸੁਥਰਾ ਬਣਾਉਣਾ ਹੈ ਜਿਹੜਾ ਕੋਰਾ ਹੋਊਗਾ ਲਿਫਟਿੰਗ ਹੋ ਵੀ ਘਰਾਂ ਦੇ ਵਿੱਚੋਂ ਚਾਰਜੇ ਮਿਲੋਗੇ ਜਾਂ ਫਰੀ ਆਫ ਕੋਸਟ ਬਿਲਕੁਲ ਬਹੁਤ ਨੋਮੀਨਲ ਚਾਰਜੇਬਲ ਹੋਊਗੀ ਚਾਰਜ ਪਹਿਲਾਂ ਵੀ ਲੈਂਦੇ ਨੇ ਉਹ ਦੰਦੇ ਹੀ ਨੇ ਲੋਕ ਚਾਰਜ ਸੋ ਉਹ ਜਿਹੜਾ ਹੈ ਉਹ ਇੱਕ ਮਤਲਬ ਥਰੂ ਪ੍ਰੋਸੈਸ ਬਣਾਤਾ ਉਹਦਾ ਵੀ ਤਾਂ ਜੋ ਹੁਣ ਕੋਈ ਪਹਿਲਾਂ ਕੋਈ ਅਲੱਗ ਦੰਦਾ ਸੀ ਕੋਈ ਅਲੱਗ ਦੰਦਾ ਸੀ ਹੁਣ ਇਹ ਦੀ ਜਾਨੀ ਕਿ ਜਿਹੜੀ ਇੱਕ ਚਾਰਜਸ ਹੋਣਗੇ ਉਹ ਫਿਕਸਡ ਤੇ ਬੜੇ ਨੋਮੀਨਲ ਚਾਰਜਸ ਹੋਣਗੇ ਔਰ ਉਹ ਚਾਰਜਸ ਦੇਣ ਤੋਂ ਬਾਅਦ ਜੋ ਤੁਹਾਡੀ ਸਰਦਰਦੀ ਹੈ ਜਿਹੜੀ ਉਹ ਸਦਾ ਲਈ ਖਤਮ ਹੋ ਜੂਗੀ ਵੀ ਸਾਡੇ ਘਰਾਂ ਚੋਂ ਹੁਣ ਕੂੜਾ ਜਿਹੜਾ ਵਿਵਸਥਾ ਹੈ ਸ਼ਹਿਰ ਵੀ ਤੁਹਾਨੂੰ ਸਾਫ਼ ਸੁਥਰਾ ਮਿਲੂਗਾ ਚੌਕ ਵੀ ਸਾਫ਼ ਸੁਥਰੇ ਮਿਲਣਗੇ ਵਾਤਾਵਰਨ ਵੀ ਸਾਫ਼ ਸੁਥਰਾ ਮਿਲੂਗਾ ਸਾਡੇ ਜਿਹੜੇ ਕੋਈ ਰਿਸ਼ਤੇਦਾਰ ਦੋਸਤ ਮਿੱਤਰ ਕਰਨੇ ਆਇਆ ਕਰਨਗੇ ਉਹ ਵੀ ਕਿਹਾ ਕਰਨਗੇ ਵੀ ਖੰਨਾ ਤੁਸੀਂ ਬਹੁਤ ਸਾਫ਼ ਸੁਥਰਾ ਤੇ ਸੋਹਣਾ ਬਣਾਤਾ ਸਰ ਇਹ ਚਾਰਜਿਸ ਹੋਣਗੇ ਮੰਥਲੀ ਹੋਣਗੇ ਜਾਂ ਕੁਆਰਟਰਲੀ ਹੋਣਗੇ ਸਿਸਟਮ ਮੰਥਲੀ ਦੇਖੋ ਵੈਸੇ ਤਾਂ ਉਹ ਮੰਥਲੀ ਨੇ ਮੈਨੂੰ ਜਿੱਥੇ ਤੱਕ ਲੱਗਦਾ ਪਰ ਉਹ ਜ਼ਿਆਦਾ ਡਿਟੇਲਸ ਤੁਹਾਨੂੰ ਇਹਦੇ ਬਾਰੇ ਜਾਨੀ ਕਿ ਇਹ ਠੇਕੇਦਾਰ ਜ਼ਿਆਦਾ ਵਧੀਆ ਦੱਸੂਗਾ ਜੀ ਨੂੰ ਠੇਕਾ ਠੀਕ ਹੈ ਸਰ